Chardikla Punjab News ਤੇ ਆਪ ਸਭ ਦਾ ਸਵਾਗਤ ਹੈ, ਜਿੱਥੇ ਕਿ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਆਏ ਦਿਨ ਸਾਹਮਣੇ ਆ ਰਹੀਆਂ ਹਨ, ਲੇਕਿਨ ਚੋਰ ਇੰਨੇ ਬੇਖੌਫ ਹੋ ਗਏ ਹਨ ਕਿ ਉਹ ਦਿਨ ਦਿਹਾੜੇ ਘਰਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਹਨ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਪਿੰਡ ਤੁਗਲਵਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਐਨਆਰਆਈ ਦੇ ਘਰ ਚੋਰ ਵੱਲੋਂ ਦਿਨ ਦਿਹਾੜੇ ਡਾਕਾ ਮਾਰ ਕੇ 10,000 ਯੂਰੋ ਵਿਦੇਸ਼ੀ ਕਰੰਸੀ ਤੇ 5000 ਰੁਪਏ ਭਾਰਤੀ ਕਰੰਸੀ ਸਮੇਤ 9.5 ਤੋਲੇ ਸੋਨਾ ਚੋਰੀ ਕਰਨ ਦਾ ਸਮਾਚਾਰ ਮਿਲਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਵਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਤੁਗਲਵਾਲ ਨੇ ਦੱਸਿਆ ਕਿ ਉਹ ਆਪਣੇ ਘਰ ਤੋਂ ਬਾਹਰ ਵਿਆਹ ਪ੍ਰੋਗਰਾਮ ਵਿੱਚ ਗਏ ਹੋਏ ਸਨ। ਤਾਂ ਜਦੋਂ ਉਹ ਸਵੇਰੇ ਵਿਆਹ ਤੇ ਗਏ ਹੋਏ ਸਨ ਤਾਂ ਜਦੋਂ ਉਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਘਰ ਦੇ ਇੱਕ ਕਮਰੇ ਦੀ ਬਾਹਰੋਂ ਚੋਰ ਵੱਲੋਂ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਕੇ ਅਲਮਾਰੀ ਤੋੜ ਕੇ ਉਸ ਵਿੱਚੋਂ 10,000 ਯੂਰੋ ਵਿਦੇਸ਼ੀ ਕਰੰਸੀ ਤੇ 5000 ਰੁਪਏ ਭਾਰਤੀ ਕਰੰਸੀ ਸਮੇਤ 9.5 ਤੋਲੇ ਸੋਨਾ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਸਾਰੀ ਘਟਨਾ ਘਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਜਿਸ ਸਬੰਧੀ ਉਹਨਾਂ ਨੇ ਤੁਰੰਤ ਤੁਗਲਵਾਲ ਪੁਲਿਸ ਚੌਂਕੀ ਨੂੰ ਸੂਚਿਤ ਕੀਤਾ ਅਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਸਥਾਨ ਦਾ ਜਾਇਜ਼ਾ ਲੈਣ ਉਪਰੰਤ ਸੀਸੀਟੀਵੀ ਫੁਟੇਜ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ। ਸਾਨੂੰ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਚੋਰ ਨੂੰ ਜਲਦੀ ਫੜ ਕੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ 5 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ, ਜਦਕਿ ਚੋਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ। ਉਧਰ ਦੂਜੇ ਪਾਸੇ ਪੁਲਿਸ ਚੌਂਕੀ ਤੁਗਲਵਾਲ ਦੇ ਇੰਚਾਰਜ ਏਐਸਆਈ ਦੇਸਰਾਜ ਦੇ ਵੱਲੋਂ ਇਸ ਮਾਮਲੇ ਦੀ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਕੇ ਚੋਰ ਦੀ ਤਫਤੀਸ਼ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਸ ਬਾਰੇ ਕਾਨੂੰਵਾਨ ਐਸਐਚਓ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਤਰ੍ਹਾਂ ਦਿਨ ਦਿਹਾੜੇ ਚੋਰੀ ਹੋਣ ਨਾਲ ਪਿੰਡ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਭਾਈ ਨਾਲ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਆਪਾਂ ਪਾਰਟੀ ਤੇ ਗਏ ਸੀ ਤੇ 11 ਵਜੇ ਆਪਾਂ ਇੱਥੋਂ ਗਏ ਸੀ ਤੇ ਜਦੋਂ ਸ਼ਾਮੀ 4:45 ਵਜੇ ਘਰ ਆਏ ਤੇ ਆ ਕੇ ਦੇਖਿਆ ਸਾਡੇ ਘਰ ਦਾ ਤਾਲਾ ਟੁੱਟਾ ਹੋਇਆ ਸੀ, ਸਮਾਨ ਸਾਰਾ ਖਿਲਰਿਆ ਪਿਆ ਸੀ। ਆ ਕੇ ਆਪਾਂ ਸਮਾਨ ਆਪਣਾ ਚੈੱਕ ਕੀਤਾ, ਸਾਡੇ 9.5 ਤੋਲਾ ਜਿਹੜਾ ਸੋਨਾ ਸੀ ਉਹ ਗਾਇਬ ਸੀ। ਡੈਡੀ ਬਾਹਰੋਂ ਆਏ ਸੀ, ਨਾਲ ਯੂਰੋ ਲੈ ਕੇ ਆਏ ਸੀ 10,000 ਯੂਰੋ, ਤੇ ਜਦ ਚੈੱਕ ਕਰਨ ਤੇ ਪਾਇਆ ਗਿਆ ਕਿ 10,000 ਯੂਰੋ ਜਿਹੜਾ ਸਾਡਾ ਉਹ ਨਹੀਂ ਹੈਗਾ। ਸਾਡਾ 10,000 ਯੂਰੋ ਵੀ ਨਾਲ ਲੈ ਗਿਆ, 5000 ਇੰਡੀਅਨ ਕਰੰਸੀ ਜਿਹੜੀ ਉਹ ਲੈ ਕੇ ਗਿਆ। ਆਪਾਂ ਹੁਣ ਇਹੋ ਹੀ
ਕਿੰਨੇ ਬੰਦੇ ਆਏ ਸੀ?
ਬੰਦਾ ਇਕੱਲਾ ਇੱਕੋ ਆਇਆ ਸੀ।
ਕੈਮਰੇ 'ਚ ਆਇਆ ਕੁਛ?
ਸੀਸੀਟੀਵੀ ਕੈਮਰੇ ਸਾਰਾ ਰਿਕਾਰਡ ਆਇਆ, ਫੁਟੇਜ ਤੁਹਾਨੂੰ ਦੇ ਦਿੰਦੇ ਆਪਾਂ।
ਇਹਦੇ ਤੇ ਕੋਈ ਪੁਲਿਸ ਨੂੰ ਰਿਪੋਰਟ ਦਿੱਤੀ? ਪੁਲਿਸ ਮੌਕੇ ਤੇ ਆਈ ਸੀ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਮੌਕੇ 'ਤੇ ਆ ਕੇ ਦੇਖ ਗਈ ਸੀ। ਉਹਨਾਂ ਨੇ ਬੰਦੇ ਦੀ ਭਾਲ ਕਰਨੀ ਸ਼ੁਰੂ ਕਰਤੀ ਸੀ।
ਔਰ ਕਿੰਨੀ ਮੌਤ, ਕਿੰਨੇ ਪੈਸੇ, ਕਿੰਨੀ ਰਕਮ ਬਣਦੀ ਤੁਹਾਡੀ?
ਇਹ 10,000 ਯੂਰੋ ਟੋਟਲ 9 ਲੱਖ ਰੁਪਈਆ ਬਣਦਾ ਜੇ। ਹਾਂਜੀ, ਇਹ 15-16 ਲੱਖ ਦੇ ਲਾਗੇ ਛਾਗੇ ਜਾਣੀ ਕਿ ਹੈਗਾ ਜੀ।
ਕੀ ਵਿਸ਼ਵਾਸਨ ਦਿੱਤਾ ਤੁਹਾਨੂੰ ਪੁਲਿਸ ਵਾਲਿਆਂ ਨੇ? ਕੋਈ ਅਰੈਸਟ ਕੀਤਾ ਇਸ ਕੋਈ ਹੋਇਆ ਬੰਦਾ?
ਹਾਂਜੀ, ਅਰੈਸਟ ਕੀਤਾ। ਜਿਹੜਾ ਬੰਦਾ ਮੇਨ ਕੈਮਰੇ ਸਾਹਮਣੇ ਆ ਰਿਹਾ ਸੀ, ਉਹ ਅਰੈਸਟ ਕੀਤਾ ਆ। ਉਹਦੇ ਕੋਲ ਪੁੱਛ ਪੜਤਾਲ ਕਰ ਰਹੇ ਆ। ਬਾਕੀ ਕਹਿੰਦੇ ਆ ਕੋਸ਼ਿਸ਼ ਸਾਡੀ ਪੂਰੀ ਆ, ਤੁਹਾਡਾ ਸਮਾਨ ਵਾਪਸ ਦਵਾਵਾਂਗੇ।
ਇੰਨੇ ਦਿਨ ਬੀਤਦੇ ਤੁਹਾਨੂੰ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੁੰਦੇ, ਕੀ ਮੰਗ?
ਅਸੀਂ ਤਾਂ ਇਹੋ ਇਨਸਾਫ ਕਰਦੇ ਹਾਂ ਕਿ ਸਾਡਾ ਜੋ ਵੀ ਸਮਾਨ ਲੈ ਕੇ ਗਿਆ, ਸਾਨੂੰ ਸਮਾਨ ਸਾਡਾ ਵਾਪਸ ਕਰਾਇਆ ਜਾਵੇ ਤੇ ਜੋ ਵੀ ਪੁਲਿਸ ਦੀ ਕਾਰਵਾਈ ਬਣਦੀ ਹੈ, ਆਪਣੀ ਕਾਰਵਾਈ ਕਰਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਸਾਡਾ ਸਾਥ ਦਿੱਤਾ ਜਾਵੇ।
ਤੇ ਵਿਸ਼ਵਾਸਨ ਕੀ ਦਿੱਤਾ ਪੁਲਿਸ ਨੇ?
ਪੁਲਿਸ ਨੇ ਇਹੋ ਕਿਹਾ ਕਿ ਤੁਹਾਡਾ ਸਮਾਨ ਅਸੀਂ ਦਵਾਵਾਂਗੇ, ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਆਪਾਂ ਕਰਦੇ ਹਾਂ।
ਮੈਂ ਬਲਜਿੰਦਰ ਕੌਰ, ਪਿੰਡ ਤੁਗਲਵਾਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ 5 ਦਿਨ ਬੀਤ ਗਏ?
ਤੇ ਮੇਰੇ ਪਤੀ ਨੇ ਮਿਹਨਤ ਕਰਕੇ ਪੈਸੇ ਕਮਾ ਕੇ ਲਿਆਂਦੇ ਸੀ। ਅਜੇ ਹਫ਼ਤਾ ਕੁ ਹੋਇਆ ਸੀ ਆਇਆ ਨੂੰ ਤੇ ਮੇਰਾ ਸੋਨਾ ਸੀ, ਮੈਂ ਰੱਖਿਆ ਬੜੇ ਮਿਹਨਤ ਕਰਕੇ ਬਣਾ ਕੇ, 9.5 ਤੋਲੇ। ਉਹ ਸੋਨਾ ਵੀ ਗਾਇਬ ਕਰ ਲੈ ਗਏ ਆ ਤੇ ਪੈਸੇ ਵੀ ਲੈ ਗਏ ਸਾਰੇ, 10,000 ਯੂਰੋ। ਤੇ ਅਸੀਂ ਇਨਸਾਫ ਇਹੋ ਮੰਗਦੇ ਹਾਂ ਵੀ ਜਿੰਨਾ ਸਾਡਾ ਸਮਾਨ ਗਿਆ ਵਾ, ਸਾਡਾ ਸਮਾਨ ਸਾਡਾ ਵਾਪਸ ਕੀਤਾ ਜਾਏ। ਸਾਡੀ ਬੇਨਤੀ ਇਹੋ ਹੀ ਆ।
ਔਰ ਫੰਕਸ਼ਨ ਤੇ ਤੁਸੀਂ ਗਏ ਹੋ, ਕਿੰਨਾ ਟਾਈਮ ਲੱਗਾ ਸੀ ਤੁਹਾਡਾ ਆਉਣ ਜਾਣ ਤੇ?
3-4 ਘੰਟੇ ਲੱਗੇ ਹੋਣੇ ਆ।
3-4 ਘੰਟੇ ਵਿੱਚ ਹੀ ਸਫਾਈ ਹੋ ਗਈ?
ਹਾਂਜੀ। ਹਾਂਜੀ, 11 ਕੁ ਵਜੇ ਘਰੋਂ ਗਏ ਆ, ਪੰਜ ਕੇ 4:45 ਵਜੇ ਘਰ ਆ ਗਏ ਅਸੀਂ। ਹਾਂਜੀ।
ਔਰ ਪੁਲਿਸ ਕੀ ਤੁਹਾਨੂੰ ਆਸ਼ਵਾਸਨ ਦਵਾ ਰਹੀ ਹੈ?
ਪੁਲਿਸ ਤਾਂ ਪੂਰਾ ਵਿਸ਼ਵਾਸ ਦਿਵਾਉਣ ਡਈ ਵੀ ਅਸੀਂ ਕਰਦੇ ਹਾਂ, ਕਾਰਵਾਈ ਕਰਨ ਡਏ ਤਾਂ ਪੂਰਾ ਅਸੀਂ ਡਏ ਹਾਂ, ਤੁਹਾਨੂੰ ਇਨਸਾਫ ਦਿਵਾਵਾਂਗੇ।
ਕਿੰਨੇ ਦਿਨ ਹੋ ਗਏ ਆ?
ਅੱਜ 5 ਦਿਨ ਹੋਏ ਆ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਆ ਵੀ ਸਾਡਾ ਸਮਾਨ ਵਾਪਸ ਕੀਤਾ ਜਾਏ, ਇਸ ਤਰ੍ਹਾਂ ਬਰਾਮਦ ਕਰਕੇ।
ਹਾਂ।
ਅਵਤਾਰ ਸਿੰਘ।
ਪਿੰਡ ਕਿਹੜਾ ਜੀ?
ਤੁਗਲਵਾਲ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਡੇਰੇ ਉੱਤੇ ਚੋਰੀ ਹੋਈ?
ਚੋਰੀ ਬਹੁਤ ਵੱਡੀ ਹੋਈ ਆ, ਇਹ ਕੋਈ ਪਤਾ ਨਹੀਂ ਇਹਨਾਂ ਹੁਣ ਤਾਂ ਰਾਤ ਵੀ ਨਹੀਂ ਬਾਹਰ ਨਿਕਲਣ ਨੂੰ ਜੀ ਕਰਦਾ ਜੀ, ਜਿੱਦਾਂ ਦਾ ਮੌਸਮ ਹੋ ਗਿਆ। ਹੁਣ ਵਿਚਾਰੇ ਇੰਨੀ ਕਮਾਈ ਕੀਤੀ, ਲਗਭਗ 20 ਲੱਖ ਦੇ ਲਾਗੇ ਲਾਗੇ ਚੋਰੀ ਹੋ ਗਈ। ਬਹੁਤ ਤਗੜੀ ਸੀ। ਮੋਟਰਸਾਈਕਲ ਖੋਹੇ ਗਏ ਆ, ਜ਼ਿਆਦਾ ਹੀ ਨੁਕਸਾਨ ਬਹੁਤ। ਸਾਡੇ ਪਿੱਛੇ ਜੇ ਉੱਧਰ ਪਿੰਡ ਵਿੱਚ ਵੀ ਚੋਰੀ ਹੋ ਗਈ, ਉਹਦਾ ਵੀ ਕੋਈ ਪਤਾ ਨਹੀਂ ਲੱਗਾ। ਇੱਕ ਬਿਲਕੁਲ ਇਹ ਨੱਥ ਪੈਣੀ ਚਾਹੀਦੀ ਇਹਨਾਂ
ਕਿਸ ਤਰ੍ਹਾਂ ਦਾ ਮਾਹੌਲ ਕਹਿੰਦੇ ਜੀ?
ਨੂੰ। ਮਾਹੌਲ ਬਹੁਤ ਗੰਦਾ ਜੀ।
ਔਰ ਅੱਜ 5 ਦਿਨ ਬੀਤ ਗਏ ਆ।
ਬੀਤ ਗਏ ਆ ਜੀ, 5 ਦਿਨ ਬੀਤ ਗਏ, ਕੋਈ ਵੀ ਨਹੀਂ ਅਜੇ ਤੱਕ, ਕੋਈ ਦਸ ਭੁੱਖ ਕੋਈ ਨਹੀਂ ਅਜੇ ਤੱਕ ਨਿਕਲਿਆ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ? ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਵਾ ਵੀ ਇਹ ਫੜੇ ਜਾਣ, ਇਹਨਾਂ ਨੂੰ ਨੱਥ ਪਈ ਜਾਵੇ ਥੋੜ੍ਹਾ ਬਹੁਤਾ।
ਚੋਰ ਫੜੇ ਜਾਣ।
ਹਾਂਜੀ।